L one, L two, L three, L four ਆ ਰੈੱਡ ਕਲਰ ਦੀਆਂ ਡਿਸਕ ਆ ਗਈਆਂ। ਇਸ ਜਗ੍ਹਾ ਤੇ ਜਦੋਂ ਸਪਾਈਨ ਤੇ ਪ੍ਰੈਸ਼ਰ ਪਏਗਾ, ਜਿਹੜੀਆਂ ਡਿਸਕ ਨੇ ਇਹ ਬਾਹਰ ਆਉਣਗੀਆਂ ਔਰ ਇੱਕ ਸਪਾਈਨ ਦੀ ਕੰਡੀਸ਼ਨ ਬਣ ਜਾਂਦੀ ਹੈ ਸਪਾਈਨਲ ਸਟੀਨੋਸਿਸ। ਉਸ ਦੇ ਵਿੱਚ ਕੀ ਹੁੰਦਾ, ਜਿਹੜੀ ਸਪਾਈਨ ਹੈ ਉਹ ਬਿਲਕੁਲ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਆ, ਉਸ ਤੇ ਪ੍ਰੈਸ਼ਰ ਪੈਣ ਲੱਗ ਜਾਂਦਾ, ਜਿਸ ਕਰਕੇ ਰਾਤ ਨੂੰ ਜਦੋਂ ਆਪਾਂ ਬੈੱਡ ਤੇ ਸੌਂ ਜਾਂਦੇ ਆ, ਆਪਣੇ ਇਸ ਜਗ੍ਹਾ ਤੇ ਪਿੰਜਣੀ 'ਚ ਦਰਦ ਹੋਏਗਾ ਜਾਂ ਫਿਰ ਲੱਕ ਦੇ ਵਿੱਚ ਦਰਦ ਹੁੰਦਾ ਹੋਇਆ ਲੱਤ 'ਚ ਜਾਏਗਾ। ਜ਼ਿਆਦਾਤਰ ਦਰਦ ਰਾਤ ਨੂੰ ਹੁੰਦਾ ਜਦੋਂ ਆਪਾਂ ਸੌਂ ਜਾਂਦੇ ਆ। ਸੋ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ, ਜਿਹੜੀਆਂ ਤੁਸੀਂ ਸਵੇਰੇ ਸ਼ਾਮ ਕਰੋਗੇ ਔਰ ਲੱਕ ਤੇ ਇਸ ਜਗ੍ਹਾ ਤੇ ਸੇਕ ਦਓਗੇ। ਤੁਸੀਂ ਇਸ ਨੂੰ ਘਰ ਦੇ ਵਿੱਚ, ਜਾਣੀ ਕਿ ਸਪਾਈਨਲ ਸਟੀਨੋਸਿਸ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, this is Doctor Gursher Singh Sran. ਉਹ ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਆ, single single knee to chest ਕਰਨੀ ਆ। ਉਸ ਦੇ ਵਿੱਚ ਤੁਸੀਂ ਹੋਲਡ ਤੀਹ ਸੈਕਿੰਡ, ਤੀਹ ਸੈਕਿੰਡਸ ਲਈ ਹੋਲਡ ਰੱਖੋਗੇ। ਕਿਵੇਂ ਕਰੋਗੇ? ਸਿੱਧੇ ਪੈ ਜਾਓਗੇ ਔਰ ਇੱਕ ਲੱਤ ਘੜੀਸ ਕੇ ਲੈ ਕੇ ਆਉਣੀ ਆ ਔਰ ਇਸ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼। ਇੱਥੇ ਤੀਹ ਸੈਕਿੰਡ ਹੋਲਡ ਕਰਨਾ ਆਪਾਂ, ਫਿਰ ਆਪਾਂ ਛੱਡ ਦੇਣਾ, ਅੱਡੀ ਘੜੀਸ ਕੇ ਵਾਪਸ। ਇਹ ਆਪਾਂ ਦੋਨੋਂ ਸਾਈਡ ਕਰਨੇ ਆ, ਪੰਜ ਸੈੱਟ ਇੱਕ ਪਾਸੇ, ਪੰਜ ਸੈੱਟ ਇੱਕ ਪਾਸੇ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਗਲੂਟ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਬੈਠ ਜਾਂਗੇ ਔਰ ਇੱਕ ਗੋਡਾ ਮੋੜ ਕੇ ਇਸ ਲੱਤ ਨੂੰ ਇੱਥੇ ਰੱਖਾਂਗੇ ਔਰ ਇੱਥੇ ਆਪਾਂ ਇਸ ਤਰ੍ਹਾਂ ਅੱਗੇ ਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਮੰਨ ਲਓ ਤੁਹਾਡੇ ਤੋਂ ਇਦਾਂ ਨਹੀਂ ਬੈਠਿਆ ਜਾਂਦਾ, ਹੱਥ ਪਿੱਛੇ ਰੱਖ ਲਓ ਔਰ ਇਸ ਗੋਡੇ ਨੂੰ ਮੋੜਨ ਦੀ ਕੋਸ਼ਿਸ਼ ਕਰੋ। ਜਦੋਂ ਆਪਾਂ ਗੋਡਾ ਮੋੜਾਂਗੇ, ਆਪਣੇ ਇਸ ਜਗ੍ਹਾ ਤੇ ਸਟ੍ਰੈਚ ਪੈਂਦਾ ਰਹੇਗਾ ਔਰ ਇਸ ਨੂੰ ਕਿਹਾ ਜਾਂਦਾ ਹੈ ਗਲੂਟ ਸਟ੍ਰੈਚ। ਇਸ ਦੇ ਵਿੱਚ ਵੀ ਤੀਹ ਸੈਕਿੰਡ ਹੋਲਡ, ਫਿਰ ਵਾਪਸ। ਧਿਆਨ ਨਾਲ ਦੇਖੋ, ਆਪਾਂ ਇੱਕ ਗੋਡਾ ਮੋੜ ਲਿਆ, ਇਸ ਲੱਤ ਨੂੰ ਇਸ ਦੇ ਉੱਪਰ ਰੱਖਿਆ ਔਰ ਇਹ ਗੋਡਾ ਮੋੜਨ ਦੀ ਕੋਸ਼ਿਸ਼, ਔਰ ਹੌਲੀ ਹੌਲੀ ਆਪਾਂ ਅੱਗੇ ਨੂੰ ਜਾਵਾਂਗੇ ਤਾਂ ਸਟ੍ਰੈਚ ਹੋਰ ਵੱਧਦਾ ਜਾਏਗਾ। ਪਿੱਛੇ ਨੂੰ ਜਾਵਾਂਗੇ, ਸਟ੍ਰੈਚ ਘਟਦਾ ਜਾਏਗਾ, ਅੱਗੇ ਨੂੰ ਆਵਾਂਗੇ, ਸਟ੍ਰੈਚ ਵੱਧਦਾ ਜਾਏਗਾ। ਤੀਹ ਸੈਕਿੰਡ ਹੋਲਡ ਕਰਨਾ, ਫਿਰ ਰਿਲੈਕਸ, ਦੋਨੋਂ ਸਾਈਡ ਕਰਨਾ। ਇਹ ਹੋ ਗਿਆ ਤੁਹਾਡਾ ਦੂਜਾ ਸਟ੍ਰੈਚ ਔਰ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਹ ਹੈਗੀ ਹੈ ਚਾਈਲਡ ਪੋਜ਼ ਸਟ੍ਰੈਚ। ਆਪਾਂ ਕੀ ਕਰਾਂਗੇ? ਫਿਗਰ ਆਫ ਫੋਰ ਚ ਆ ਗਏ ਔਰ ਪੈਰਾਂ ਭਾਰ ਆਪਾਂ ਬੈਠਣ ਦੀ ਕੋਸ਼ਿਸ਼ ਕਰਨੀ। ਇਦਾਂ ਕਰਕੇ ਹੱਥ ਅੱਗੇ ਲੈ ਜਾਂਗੇ ਔਰ ਗਰਦਨ ਆਪਾਂ ਮੋੜ ਦਾਂਗੇ। ਇੱਥੇ ਆਪਾਂ ਇਸ ਪੋਜੀਸ਼ਨ ਦੇ ਵਿੱਚ ਆਪਾਂ ਤੀਹ ਸੈਕਿੰਡ ਹੋਲਡ ਰੱਖਾਂਗੇ, ਫਿਰ ਆਪਾਂ ਵਾਪਸ। ਇਹ ਹੋ ਗਿਆ ਤੁਹਾਡਾ ਚਾਈਲਡ ਪੋਜ਼ ਸਟ੍ਰੈਚ। ਤਿੰਨ ਕਸਰਤਾਂ ਕਰੋ, ਨਾਲ ਹੌਟ ਪੈਕ ਦਿਓ, ਤੁਸੀਂ ਇਸ ਕੰਡੀਸ਼ਨ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।